आदमी पार्टी जिंदाबाद, सरदार भगवंत सिंह मान जिंदाबाद।
भगवंत मान जी सी एम आ रहे हैं Rajpura में, आप क्या कहना चाहेंगे?
बहुत खुशी का माहौल है। आम आदमी पार्टी की लहर दो हज़ार बाईस के बाद जैसे विधानसभा में हैरानीजनक नतीजे आए थे, बानवे सीटें जीती हैं, इस बार भी जो सरदार भगवंत सिंह जी मान का मिशन है तेरह जीरो, उसमें कामयाब होंगे, क्योंकि पूरी तरफ कोई पार्टी मुकाबले में नहीं है। Rajpura में मैं कहता हूं जो सरकार पंजाब में और दिल्ली में आम आदमी पार्टी की बनी है और राष्ट्रीय पार्टी बनी है, श्री अरविंद केजरीवाल और सरदार भगवंत सिंह जी मान, वैसे तो हर वॉलंटियर हर लीडर का रोल होता है, लेकिन ये दो चेहरे ही हैं जिन्होंने राष्ट्रीय पार्टी बनाया और दो दो राज्यों में सरकार बनी, और जो मिशन सरदार भगवंत सिंह मान का है तेरह जीरो, वो जरूर पूरा होगा।
ਦੋ ਸਾਲ ਹੋ ਗਏ ਪੰਜਾਬ ਦੇ ਵਿੱਚ ਆਮ ਪਾਰਟੀ ਸਰਕਾਰ ਬਣੀ ਨੂੰ। ਅਗਰ ਗਰਾਊਂਡ ਲੈਵਲ ਤੇ ਆਪਾਂ ਰਿਪੋਰਟ ਪਤਾ ਕਰੀਏ, ਚਾਹੇ ਉਹ ਬਿਜਲੀ ਮੁਫਤ ਦੇਣ ਦੀ ਗੱਲ ਆ ਪਿਛਲੇ ਦੋ ਸਾਲਾਂ ਤੋਂ, ਚਾਹੇ ਉਹ ਐਮਐਨਐਸ ਸਕੂਲਾਂ ਦੀ ਗੱਲ ਆ, ਸਕੂਲਾਂ ਦੇ ਵਿੱਚ ਇੰਨਾ ਸੁਧਾਰ ਹੋ ਰਿਹਾ ਬਹੁਤ ਵੱਡੇ ਪੱਧਰ ਤੇ, ਚਾਹੇ ਉਹ ਆਮ ਆਦਮੀ ਕਲੀਨਿਕ ਦੀ ਗੱਲ ਆ, ਚਾਹੇ ਨੌਕਰੀਆਂ ਦੇਣ ਦੀ ਗੱਲ ਆ, ਚਾਹੇ ਸੜਕ ਸੁਰੱਖਿਆ ਫੋਰਸ ਦੀ ਗੱਲ ਆ, ਔਰ ਚਾਹੇ ਪੰਜਾਬ ਦੇ ਵਿੱਚ ਪ੍ਰਾਪਰਟੀ ਦਾ ਰੇਟ ਲਗਾਤਾਰ ਵੱਧ ਰਿਹਾ, ਜਿਹੜਾ ਵੀਹ ਲੱਖ ਦਾ ਕਿੱਲਾ ਸੀਗਾ ਅੱਜ ਪੈਂਤੀ ਚਾਲੀ ਲੱਖ ਦਾ ਕਿੱਲਾ ਹੋ ਗਿਆ, ਉਹ ਵੀ ਵੇਚਣ ਨੂੰ ਤਿਆਰ ਨਹੀਂ, ਘਰਾਂ ਦੇ ਰੇਟ ਵੱਧ ਗਏ ਆ ਜੀ। ਸੋ ਇਹ ਸਾਰਾ ਜਿਹੜਾ ਸਿਹਰਾ ਜਾਂਦਾ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ। ਦੋ ਸਾਲਾਂ ਦੇ ਕਾਰਜਕਾਲ ਤੋਂ ਲੋਕ ਖੁਸ਼ ਨੇ। ਬਾਕੀ ਉੱਚਾ ਬੋਲਣਾ ਬੋਲੀਏ ਕਰਤਾਰੋਂ ਡਰੀਏ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਪ੍ਰਮਾਤਮਾ ਦੇ ਹੱਥ ਵੱਸ ਹੈ। ਆਪਣਾ ਕੰਮ ਮਿਹਨਤ ਕਰਨਾ, ਮਿਹਨਤ ਕਰ ਰਹੇ ਹਾਂ ਜੀ।
आदमी पार्टी जिंदाबाद, सरदार भगवंत सिंह मान जिंदाबाद, चेतन सिंह जोड़ा माजरा जिंदाबाद, आम आदमी पार्टी जिंदाबाद, आम आदमी पार्टी जिंदाबाद, डॉक्टर बलवीर जिंदाबाद।
ਦੇਖੋ ਜੀ, ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਪਾਰਟੀ ਬਣੀ ਹੈ, ਆਮ ਆਦਮੀ ਪਾਰਟੀ, ਬਹੁਤ ਸੁਧਾਰ ਹੋਇਆ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਸੁਧਾਰ ਹੋਏਗਾ। ਜਿੰਨਾ ਹੋ ਸਕੇ ਬਹੁਤ ਅਸੀਂ ਨਾਲ ਆਮ ਆਦਮੀ ਪਾਰਟੀ ਦੇ ਨਾਲ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇਹ ਜੋ ਇਕੱਠ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਰਹਿਨੁਮਾਈ ਵਿੱਚ ਹੋ ਰਿਹਾ ਹੈ। ਅੱਜ ਸਾਡਾ ਜੋ ਪੰਜਾਬ ਦੀਆਂ ਤੇਰਾਂ ਸੀਟਾਂ ਹਨ, ਉਹਨਾਂ ਦੀ ਜੋ ਲੋਕ ਸਭਾ ਦੀ ਕੰਪੇਨਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੋ ਕੀਤੇ ਕੰਮ ਹਨ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਬਹੁਤ ਹੀ ਉਤਸ਼ਾਹ ਦਿਖਾ ਰਹੇ ਹਨ। ਉਹਨਾਂ ਵੱਲੋਂ ਜੋ ਕੀਤੀ ਗਈਆਂ ਬਿਜਲੀ ਫ੍ਰੀ, ਹੋਰ ਲੋਕ ਭਲਾਈ ਦੇ ਕੰਮ ਬਹੁਤ ਹੀ ਵਧੀਆ ਲੱਗ ਰਹੇ ਹਨ। ਉਹਨਾਂ ਨੂੰ ਦੇਖਦੇ ਹੋਏ ਲੋਕ ਇਸ ਵਾਰ ਤੇਰਾਂ ਜ਼ੀਰੋ ਜ਼ਰੂਰ ਕਰਨਗੇ। ਜੋ ਭਗਵੰਤ ਮਾਨ ਸਿੰਘ ਕਹਿ ਰਹੇ ਹਨ, ਤੇਰਾਂ ਜ਼ੀਰੋ ਦਾ ਨਾਅਰਾ ਲਾ ਰਹੇ ਹਨ, ਉਹ ਅਸੀਂ ਜ਼ਰੂਰ ਸੱਚ ਕਰਕੇ ਦਿਖਾਵਾਂਗੇ।
ਸਾਡੀ ਸਰਕਾਰ ਬਣ ਗਿਆ ਸਾਰ ਉਹ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਤੀ ਤੇ ਜਿਵੇਂ ਕਿਸਾਨ ਬਹੁਤ ਪਰੇਸ਼ਾਨ ਸਨ, ਜਿਹੜਾ ਪਾਣੀ ਇਹ ਬਹੁਤ ਜ਼ਿਆਦਾ ਡੂੰਘਾ ਜਾ ਰਿਹਾ ਸੀ, ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਪ੍ਰੋਬਲਮ ਸੀ। ਨਹਿਰੀ ਪਾਣੀ ਜਿਹੜਾ ਸੂਏ ਖਾਲ ਉਹ ਹਰ ਜ਼ਮੀਨ ਤੱਕ ਹਰ ਪੱਧਰ ਤੇ ਲਾ ਦਿੱਤੇ ਨੇ ਤਾਂ ਕਿ ਜਿਹੜਾ ਪਾਣੀ ਹੈ ਜਿਹੜਾ ਹਰ ਇੱਕ ਵਰਗ ਦੀ ਜ਼ਰੂਰਤ ਹੈ।
ਕੰਮ ਤਾਂ ਇਹ ਸਾਰੇ ਤੁਸੀਂ ਦੱਸੀ ਜਾਂਦੇ ਹੋ ਲੋਕਾਂ ਨੂੰ, ਪਰ ਕੀ ਲੱਗਦਾ ਹੈ ਆਮ ਲੋਕਾਂ ਦਾ ਹੁੰਗਾਰਾ ਕੀ ਹੈ? ਪਿੰਡਾਂ ਦੇ ਵਿੱਚ ਜਾਂਦੇ ਹੋ, ਚੋਣ ਪ੍ਰਚਾਰ ਕਰ ਰਹੇ ਹੋ,
ਬਹੁਤ ਵਧੀਆ ਹੁੰਗਾਰਾ ਜੀ। ਆਮ ਜਨਤਾ ਇਸ ਵਾਰ ਵੋਟ ਪਾਉਣ ਨੂੰ ਤਿਆਰ ਹੈ।
ਤੇਰਾਂ ਜ਼ੀਰੋ ਜਿਹੜਾ ਕਿਹਾ ਸੀਐਮ ਮਾਨ ਨੇ ਕਿ ਤੇਰਾਂ ਦੇ ਤੇਰਾਂ ਜਾਣਗੇ ਪਾਰਲੀਮੈਂਟ ਦੇ ਵਿੱਚ, ਲੋਕ ਪਾਉਣਗੇ ਵੋਟਾਂ।
ਹਾਂਜੀ, ਤੇਰਾਂ ਦੇ ਤੇਰਾਂ ਸੀਟਾਂ ਪੱਕੀਆਂ ਨੇ, ਅਸੀਂ ਲੈ ਕੇ ਜਾਵਾਂਗੇ। ਸਾਨੂੰ ਪੂਰਾ ਵਿਸ਼ਵਾਸ ਹੈ ਲੋਕਾਂ ਦੇ, ਜਨਤਾ ਦੇ ਕੰਮ ਕੀਤੇ ਨੇ। ਆਮ ਹਰ ਹਲਕੇ ਦੇ ਵਿੱਚ ਦਫ਼ਤਰ ਬਣੇ ਹੋਏ ਨੇ, ਜਿੱਥੇ ਮੰਤਰੀ ਸਾਹਿਬ ਨੂੰ ਐਮਐਲਏ ਨੂੰ ਮਿਲਣਾ ਬਹੁਤ ਹੀ ਮੁਸ਼ਕਲ ਸੀ, ਪਰ ਅੱਜ ਮੰਤਰੀ ਐਮਐਲਏ ਨੂੰ ਮਿਲਣਾ ਬਹੁਤ ਹੀ ਆਸਾਨ ਹੈ। ਇਸ ਕਰਕੇ ਜਨਤਾ ਵੋਟ ਪਾਉਣ ਨੂੰ ਪੂਰਾ ਤਿਆਰ ਬੈਠੀ ਹੈ ਜੀ।
ਕਿਉਂਕਿ ਮੁਕਾਬਲੇ 'ਚ ਕੋਈ ਪਾਰਟੀ ਹੈ ਨਹੀਂ।
ਤਾਂ ਜਿਹੜੀਆਂ ਕਹਿੰਦੇ ਮੁਕਾਬਲੇ 'ਚ ਪਾਰਟੀ ਨਹੀਂ, ਵਿਰੋਧੀ ਪਾਰਟੀਆਂ ਨੇ ਕਹਿੰਦੀਆਂ ਕਿਤੇ ਜ਼ੀਰੋ ਤੇਰਾਂ ਨਾ ਹੋ ਜਾਵੇ।
ਨਹੀਂ, ਗੱਲ ਇਹ ਹੈ ਵਿਪਕਸ਼ ਦਾ ਕੰਮ ਹੁੰਦਾ ਬੋਲਣਾ, ਲੇਕਿਨ ਦੋ ਸਾਲ ਸਵਾ ਦੋ ਸਾਲ ਦੇ ਜੋ ਕੰਮ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਉਹ ਬੋਲ ਰਹੇ ਨੇ। ਅੱਜ ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ, ਐਜੂਕੇਸ਼ਨ, ਹੈਲਥ ਸਿਸਟਮ, ਇਹ ਬੜੇ ਮੁੱਦੇ ਨੇ। ਇਨਕਲਾਬੀ ਪਾਰਟੀ ਹੈ, ਤਾਨਾਸ਼ਾਹੀ ਦੇ ਵਿਰੁੱਧ ਲੜਾਈ ਲੜ ਰਹੀ ਹੈ ਔਰ ਜੋ ਧੱਕਾ ਹੋ ਰਿਹਾ ਹੈ, ਆਪਰੇਸ਼ਨ ਲੋਟਸ ਹਰ ਸਟੇਟ ਦੇ ਵਿੱਚ, ਕੇਜਰੀਵਾਲ ਜੀ ਨੂੰ ਬਿਨਾਂ ਕਿਸੇ
ਕਹਿੰਦੇ ਕਹਿੰਦੇ ਜਿਵੇਂ ਸੈਂਟਰ ਦੇ ਵਿੱਚ ਬੀਜੇਪੀ ਕਰੀ ਜਾਂਦੀ ਹੈ ਵਿਰੋਧੀਆਂ ਨਾਲ, ਕਹਿੰਦੇ ਉਹੀ ਕੰਮ ਜਿਹੜੀ ਪੰਜਾਬ ਸਰਕਾਰ ਆ ਉਹ ਵਿਰੋਧੀਆਂ ਨਾਲ ਕਰੀ ਜਾਂਦੀ ਹੈ।
ਮੈਂ ਉਹੀ ਕਿਹਾ, ਵਿਪਕਸ਼ ਦਾ ਕੰਮ ਹੈ ਬੋਲਣਾ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਮਿਸ਼ਨ ਹੈ ਤੇਰਾਂ ਜ਼ੀਰੋ ਜ਼ਰੂਰ ਪੂਰਾ ਹੋਏਗਾ।
ਪਰ ਜਿਨ੍ਹਾਂ ਨੂੰ ਸੀਐਮ ਮਾਨ ਕਹਿੰਦੇ ਨੇ ਮੇਰੇ ਭਮੱਕੜ ਨੇ, ਉਹ ਖੁਸ਼ ਨੇ ਪੂਰੇ?
ਉਹ ਪੂਰੇ ਖੁਸ਼ ਨੇ। ਦੇਖੋ, ਜਦੋਂ ਪਾਰਟੀ ਕੰਮ ਕਰਦੀ ਹੈ ਕੁਝ ਨਾ ਕੁਝ ਲੋਕ ਨਾਰਾਜ਼ ਹੁੰਦੇ ਨੇ। ਕੱਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੈਵਨ ਰਿਜ਼ੋਰਟ ਜੀਰਕਪੁਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਆਗਾਜ਼ ਕੀਤਾ, ਸਾਰੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਨੂੰ Media ਨੂੰ ਮਿਲਾਇਆ, ਤਾਂ ਲੋਕਾਂ ਦੇ ਵਿੱਚ ਮੈਂ ਦੇਖਿਆ ਕਾਫੀ ਉਤਸ਼ਾਹ ਸੀਗਾ। ਤਾਂ ਮੈਨੂੰ ਲੱਗਦਾ ਤੇਰਾਂ ਜ਼ੀਰੋ ਦਾ ਮਿਸ਼ਨ ਜ਼ਰੂਰ ਪੂਰਾ ਹੋਏਗਾ।
ਸਾਡੇ ਮਾਨ ਸਾਹਿਬ ਨੇ ਦੋ ਸਾਲਾਂ ਦੇ ਵਿੱਚ ਰੰਗਲਾ ਪੰਜਾਬ ਬਣਾਉਣ ਦੀ ਪੂਰੀ ਕੋਸ਼ਿਸ਼ ਜਾਰੀ ਹੈ ਔਰ ਜਾਰੀ ਰਹੇਗੀ। ਜਿਹੜੇ ਵਲੰਟੀਅਰ ਉਹਨਾਂ ਦੇ ਭਮੱਕੜ ਹੈ, ਉਹ ਦੇਖੋ ਤੁਸੀਂ ਸੜਕਾਂ ਤੇ ਉਤਰੇ ਹੋਏ ਆ ਔਰ ਤੇਰਾਂ ਜ਼ੀਰੋ ਦਾ ਨਾਰਾ ਜਿਹੜਾ ਹੈਗਾ ਸਾਡਾ ਮਾਨ ਸਾਹਿਬ ਦਾ, ਉਹ ਪੂਰਾ ਕਰਕੇ ਦਿਖਾਵਾਂਗੇ। ਕੰਮ ਕਰਾਂਗੇ।
ਤੁਹਾਨੂੰ ਵਧੀਆ ਲੱਗਦਾ ਜਿਵੇਂ ਤੁਸੀਂ ਕਿਹਾ ਭਮੱਕੜਾਂ ਸੀ, ਲੱਗੇ ਹੋਏ ਆ ਸਰ, ਮੀਂਹ ਦੇ ਵਿੱਚ ਟਿੱਚਰ ਕਰਦੇ ਨੇ ਇਸ ਗੱਲ ਨੂੰ, ਕਹਿੰਦੇ ਭਮੱਕੜ, ਕਹਿੰਦੇ ਵੈਸੇ ਹੀ ਲੱਗੇ ਹੋਏ ਨੇ।
ਭਮੱਕੜ ਪੂਰੇ ਆ ਜੀ, ਨਹੀਂ ਨਹੀਂ, ਤੁਸੀਂ ਦੇਖੋ ਇੰਨੇ ਗੜੇ ਇੰਨੇ ਇੰਨੇ ਗੜਿਆਂ ਦੇ ਵਿੱਚ ਅਸੀਂ ਇੱਥੇ ਖੜੇ ਆ Rajpura ਸ਼ਹਿਰ 'ਚ। ਅਸੀਂ ਪਟਿਆਲਾ ਦਿਹਾਤੀ ਡਾਕਟਰ ਬਲਬੀਰ ਸਿੰਘ ਜੀ ਦੀ ਟੀਮ ਹੈ ਔਰ ਪਹਿਲੇ ਨੰਬਰ ਤੇ ਉਹਨਾਂ ਨੂੰ ਲਿਆ ਕੇ ਦਿਖਾਵਾਂਗੇ। ਸਾਡੇ ਡਾਕਟਰ ਸਾਹਿਬ ਜਿਹੜੇ ਨੇਕ ਦਿਲ ਇਨਸਾਨ ਹੈ ਔਰ ਕਰਪਸ਼ਨ ਫ੍ਰੀ ਪਟਿਆਲਾ ਕੀਤਾ ਜੀ, ਬੇਦਾਗ ਬੰਦੇ, ਔਰ ਉਹਨਾਂ ਦੇ ਭਮੱਕੜ ਦੇਖੋ ਖੜੇ ਆ ਬਾਰਿਸ਼ ਦੇ ਵਿੱਚ, ਔਰ ਬਾਰਿਸ਼ ਦਿਖਾਓ ਤੁਸੀਂ, ਗੜੇ ਇੰਨੇ ਬਹਿ ਕੇ ਹਟੇ ਆ, ਤਾਂ ਵੀ ਮਾਨ ਸਾਹਿਬ ਦੇ ਨਾਲ ਆ ਅਸੀਂ।
ਅੱਧੀ ਰਾਤ ਨੂੰ ਵੀ ਆਉਣਾ ਪਿਆ ਸਰ, ਅੱਧੀ ਰਾਤ ਨੂੰ ਵੀ ਆਵਾਂਗੇ, ਇੱਕ ਵਜੇ ਵੀ ਆਵਾਂਗੇ,
ਠੋਕ ਕੇ ਖੜੇ ਆ ਅਸੀਂ।
ਡਾਕਟਰ ਬਲਬੀਰ ਜੀ ਐਮਪੀ ਦੀ ਟਿਕਟ ਡਾਕਟਰ ਬਲਬੀਰ ਜੀ ਨੂੰ ਸੇਵਾ ਕਰਨ ਵਾਸਤੇ ਪਟਿਆਲੇ ਤੋਂ ਦਿੱਤੀ ਗਈ ਹੈ।
ਆ ਗਿਆ ਵੀ ਆ ਗਿਆ, ਆ ਗਿਆ ਵੀ ਆ ਗਿਆ, ਆ ਗਿਆ ਵੀ ਆ ਗਿਆ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਆ ਗਿਆ ਵੀ ਆ ਗਿਆ, ਜਿੱਤੇਗਾ ਵੀ ਜਿੱਤੇਗਾ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਵੱਡੀ ਭੈਣ Rajpura ਤੋਂ ਐਮਐਲਏ ਭੈਣ ਨੀਨਾ ਮਿੱਤਲ ਅਤੇ ਸਾਰਾ ਅੱਜ ਉਹਨਾਂ ਦਾ ਪਰਿਵਾਰ, ਹਲਕਾ Rajpura, ਹਲਕਾ ਘਨੌਰ, ਹਲਕਾ ਸਨੌਰ, ਇਹ ਸਾਰੇ ਨੌ ਕਾਂਸੀਆਂ ਸਵਾਸੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਨੌ ਕਾਂਸੀਆਂ ਸਵਾਸੀਆਂ ਨੇ, ਉਹਨਾਂ ਦੇ ਵਿੱਚੋਂ ਡਾਕਟਰ ਬਲਬੀਰ ਜੀ ਨੂੰ ਆਪਾਂ ਜਿਤਾ ਕੇ ਪੰਜਾਬ ਦੀ ਆਵਾਜ਼ ਨੂੰ ਜਿਹੜਾ ਦਿੱਲੀ ਦੇ ਵਿੱਚ ਲੈ ਕੇ ਜਾਣਾ। ਕਿਸਾਨਾਂ।